ਜੀ ਦੇ ਜਦੋਂ ਦਰਸ਼ਨ ਕੀਤੇ ਨੇ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸੀਸ ਦੇ ਦਰਸ਼ਨ ਕੀਤੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਨਮਸਕਾਰ ਕੀਤੀ ਤੇ ਨਾਲੇ ਭਾਈ ਜੈਤੇ ਨੂੰ ਗਲ ਨਾਲ ਲਾ ਕੇ ਕਿਹਾ ਸੀ, ਰੰਗਰੇਟੇ ਗੁਰੂ ਕੇ ਬੇਟੇ, ਰਹੋ ਪੰਥ ਕੇ ਸੰਗ ਲਪੇਟੇ। ਉਹ ਲੈਕਚਰ ਮੈਂ ਪਿੱਛੇ ਕਰ ਆਇਆ ਕਿ ਮਹਾਰਾਜ ਨੇ ਕਿਹਾ ਸੀ, ਇਸ ਤੇਗ ਵਿੱਚੋਂ ਮੈਂ ਖਾਲਸਾ ਸਾਜ ਦਿਆਂਗਾ, ਜਿਹੜਾ ਲੱਖਾਂ ਕਰੋੜਾਂ ਵਿੱਚ ਇਕੱਲਾ ਹੀ ਨਜ਼ਰ ਆਏਗਾ, ਉਹਨੂੰ ਪੁੱਛਣ ਦੀ ਲੋੜ ਨਹੀਂ ਰਹੇਗੀ। ਮੇਰੇ ਸਾਹਿਬ ਨੇ ਆਖਿਆ ਏ, ਉਨ ਹਿੰਦੂ ਤੁਰਕ ਬਾਜ, ਲੜਨ ਮਰਨ ਤੇ ਕਰੇ ਨਾ ਲਾਜ, ਜਿਨ ਕੀ ਜਾਤ ਵਰਨ ਕੁਲ ਮਾਹੀ, ਸਰਦਾਰੀ ਨਾ ਭਈ ਕਦਾਹੀ, ਇਨਹੀ ਕੋ ਸਰਦਾਰ ਬਨਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਪਰ ਅੱਜ ਲੋੜ ਹੈ, ਜਿਹੜੇ ਆਪਣੇ ਆਪ ਨੂੰ ਆਪਾਂ ਜੈਤੇ ਜੀ ਦੇ ਵੰਸ਼ਜ, ਉਹਨਾਂ ਦੇ ਪੈਰੋਕਾਰ ਮੰਨਦੇ ਆ, ਉਹਨਾਂ ਵਰਗਾ ਸਰੂਪ ਵੀ ਆਪਾਂ ਸਾਰਿਆਂ ਨੇ ਧਾਰਨਾ ਹੈ। ਜਿਹੜੇ ਆਪਣੇ ਆਪ ਨੂੰ ਬਾਬਾ ਬਚਿੱਤਰ ਸਿੰਘ ਜੀ ਜਾਂ ਸਤ ਸੰਗਤ ਜੀ ਹੋਰ ਸ਼ਹੀਦਾਂ ਦੇ ਨਾਮ ਨਾਲ ਇਹ ਵੀ ਜਾਣੋ, ਮਹਾਰਾਜ ਜੀ ਦੀ ਖੁਸ਼ੀ ਲੈਣੀ ਹੈ, ਅੰਮ੍ਰਿਤ ਛਕੀਏ, ਸਿੰਘ ਸਜੀਏ। ਭਾਈ ਜੈਤੇ ਨੂੰ ਕਲਗੀਧਰ ਮਹਾਰਾਜ ਕੀ ਕਹਿੰਦੇ ਨੇ, ਸੁਣਿਓ ਜੀ। ਮੇਰੇ ਸਾਹਿਬ ਕਹਿੰਦੇ, ਜੈਤਿਆ, ਐਸਾ ਪੰਥ ਸਾਜ ਦਿਆਂਗਾ, ਜਾਤ ਪਾਤ ਮਜ਼ਹਬ ਦੇ ਸਾਰੇ ਬੰਧਨ ਤੋੜ ਦਿਆਂਗਾ, ਚਾਰੇ ਵਰਣਾਂ ਨੂੰ ਇੱਕੋ ਪੰਗਤ ਵਿੱਚ ਬਿਠਾ ਦਿਆਂਗਾ। ਮੇਰੇ ਸਾਹਿਬ ਕਹਿੰਦੇ, ਸ਼ਸਤਰਧਾਰੀ ਉਹਨਾਂ ਲਤਾੜੇ ਹੋਏ ਲੋਕਾਂ ਨੂੰ, ਜਿਨ੍ਹਾਂ ਨੇ ਕਦੇ ਮੂੰਹ ਉਤਾਂਹ ਕਰਕੇ ਨਹੀਂ ਹਨ ਵੇਖੇ, ਉਹਨਾਂ ਨੂੰ ਸਰਦਾਰੀਆਂ ਬਖਸ਼ ਦਿਆਂਗਾ। ਜੋ ਕੁਝ ਕਹਿੰਦੇ ਨੇ, ਆਓ, ਇੱਕ ਇੱਕ ਅੱਖਰ ਕਾਬਲੇ ਗੌਰ ਹੈ। ਲਿਖਤ ਹੈ ਅਣਖੀ ਜੀ ਦੀ, ਤਰਜ਼ੇ ਬਿਆਨੀ ਗਿਆਨੀ ਲਖਵਿੰਦਰ ਸਿੰਘ ਪਾਰ ਦੇ ਢਾਡੀ ਜਥੇ ਦੀ। ਮਹਾਰਾਜ ਕੀ ਕਹਿੰਦੇ ਨੇ, ਜੈਤਿਆ, ਲੱਖਾਂ ਵਿੱਚ ਚਮਕੇਗਾ, ਛੁਪਣਾ ਨਹੀਂ ਖਾਲਸਾ ਮੇਰਾ।
ਛੁਪਣਾ ਨਹੀਂ ਖਾਲਸਾ ਮੇਰਾ, ਲੱਖਾਂ ਵਿੱਚ ਚਮਕੇਗਾ, ਛੁਪਣਾ ਨਹੀਂ ਖਾਲਸਾ ਮੇਰਾ। ਗੱਲ ਸੁਣ ਕੇ ਜੈਤੇ ਦੀ ਕਲਗੀਆਂ ਵਾਲੇ ਨੇ ਫਰਮਾਇਆ। ਰੋਹ ਦੇ ਵਿੱਚ ਬੋਲੇ ਜੀ, ਗੁੱਸਾ ਅੱਖੀਆਂ ਦੇ ਵਿੱਚ ਆਇਆ। ਗੱਲ ਸੁਣ ਕੇ ਜੈਤੇ ਦੀ ਕਲਗੀਆਂ ਵਾਲੇ ਨੇ ਫਰਮਾਇਆ। ਰੋਹ ਦੇ ਵਿੱਚ ਬੋਲੇ ਜੀ, ਗੁੱਸਾ ਅੱਖੀਆਂ ਦੇ ਵਿੱਚ ਆਇਆ। ਆਖਣ ਜੈਤੇ ਨੂੰ ਕਰਕੇ ਵਾਂਗ ਸ਼ੇਰ ਦੇ ਜੇਰਾ। ਲੱਖਾਂ ਵਿੱਚ ਚਮਕੇਗਾ, ਛੁਪਣਾ ਨਹੀਂ ਖਾਲਸਾ ਮੇਰਾ। ਲੱਖਾਂ ਵਿੱਚ ਚਮਕੇਗਾ, ਛੁਪਣਾ ਨਹੀਂ ਖਾਲਸਾ ਮੇਰਾ।
ਖੰਡੇ ਦੀ ਧਾਰ ਵਿੱਚੋਂ ਸਾਜੂ ਪੰਥ ਖਾਲਸਾ ਨਿਆਰਾ।
ਗਿੱਦੜਾਂ ਨੇ ਮਾਰਨੀਆਂ, ਵੇਖ ਲਈਂ ਬੱਬਰ ਸ਼ੇਰਾਂ ਦੀਆਂ ਡਾਰਾਂ।
ਖੰਡੇ ਦੀ ਧਾਰ ਵਿੱਚੋਂ ਸਾਜੂ ਪੰਥ ਖਾਲਸਾ ਨਿਆਰਾ।
ਗਿੱਦੜਾਂ ਨੇ ਮਾਰਨੀਆਂ, ਵੇਖ ਲਈਂ ਬੱਬਰ ਸ਼ੇਰਾਂ ਦੀਆਂ ਡਾਰਾਂ।
ਘੁੱਟ ਪੀ ਕੇ ਅੰਮ੍ਰਿਤ ਦਾ, ਘੁੱਟ ਪੀ ਕੇ ਅੰਮ੍ਰਿਤ ਦਾ, ਘੁੱਟ ਪੀ ਕੇ ਅੰਮ੍ਰਿਤ ਦਾ, ਚਿੜੀਆਂ ਪਾਉਣ ਬਾਜਾਂ ਨੂੰ ਘੇਰਾ।
ਲੱਖਾਂ ਵਿੱਚ ਚਮਕੇਗਾ, ਛੁਪਣਾ ਨਹੀਂ ਖਾਲਸਾ ਮੇਰਾ। ਲੱਖਾਂ ਵਿੱਚ ਚਮਕੇਗਾ, ਛੁਪਣਾ ਨਹੀਂ ਖਾਲਸਾ ਮੇਰਾ।
ਸ਼ਾਨੂ ਹਿੱਲ।
ਮੇਰਾ ਇੱਕ ਖਾਲਸਾ ਹੀ ਲੱਖਾਂ ਦੇ ਨਾਲ ਜੰਗ ਮਚਾਊ।
ਕਦੇ ਰਣ ਚੋਂ ਭੱਜੂ ਨਾ, ਸ਼ਕਤੀ ਅੰਮ੍ਰਿਤ ਦੀ ਦਿਖਲਾਊ।
ਮੇਰਾ ਇੱਕ ਖਾਲਸਾ ਹੀ ਲੱਖਾਂ ਦੇ ਨਾਲ ਜੰਗ ਮਚਾਊ।
ਕਦੇ ਰਣ ਚੋਂ ਭੱਜੂ ਨਾ, ਸ਼ਕਤੀ ਅੰਮ੍ਰਿਤ ਦੀ ਦਿਖਲਾਊ।
ਜ਼ੁਲਮਾਂ ਦਾ ਨਾਸ਼ ਕਰੂ, ਆਊ ਜੱਗ ਤੇ ਸੋਹਣ ਸਵੇਰਾ।
ਲੱਖਾਂ ਵਿੱਚ ਚਮਕੇਗਾ, ਛੁਪਣਾ ਨਹੀਂ ਖਾਲਸਾ ਮੇਰਾ। ਲੱਖਾਂ ਵਿੱਚ ਚਮਕੇਗਾ, ਛੁਪਣਾ ਨਹੀਂ ਖਾਲਸਾ ਮੇਰਾ।
ਨੀਚਾਂ ਤੇ ਉੱਚਾਂ ਨੂੰ ਇੱਕੋ ਪੰਗਤ ਵਿੱਚ ਬਹਾਵਾਂ।
ਆਪਸ ਵਿੱਚ ਪਿਆਰ ਵਧੂ, ਪਾਵਨ ਇੱਕ ਦੂਜੇ ਗਲ ਪਾਵਾਂ।
ਨੀਚਾਂ ਤੇ ਉੱਚਾਂ ਨੂੰ ਇੱਕੋ ਪੰਗਤ ਵਿੱਚ ਬਹਾਵਾਂ।
ਆਪਸ ਵਿੱਚ ਪਿਆਰ ਵਧੂ, ਪਾਵੇ ਗਲ ਪਾਵਾਂ।
ਭਰਪੂਰ ਆਜ਼ਾਦੀ ਨੂੰ ਖਾਲਸਾ ਪੰਥ ਸਭਨਾਂ ਦਾ ਸਿਹਰਾ।
ਲੱਖਾਂ ਵਿੱਚ ਚਮਕੇਗਾ, ਛੁਪਣਾ ਨਹੀਂ ਖਾਲਸਾ ਮੇਰਾ। ਲੱਖਾਂ ਵਿੱਚ ਚਮਕੇਗਾ, ਛੁਪਣਾ ਨਹੀਂ ਖਾਲਸਾ ਮੇਰਾ।
ਕਿਰਪਾਨ ਗਾਤਰੇ 'ਚ ਸਿਰ ਤੇ ਕੰਘਾ ਕੇਸ ਰਖਾਵਾਂ।
ਹੋਊ ਤੇੜ ਕਛਹਿਰਾ ਜੀ, ਕੜਾ ਹੱਥਾਂ ਵਿੱਚ ਪਵਾਵਾਂ।
ਕਿਰਪਾਨ ਗਾਤਰੇ 'ਚ ਸਿਰ ਤੇ ਕੰਘਾ ਕੇਸ ਰਖਾਵਾਂ।
ਹੋਊ ਤੇੜ ਕਛਹਿਰਾ ਜੀ, ਕੜਾ ਹੱਥਾਂ ਵਿੱਚ ਪਵਾਵਾਂ।
ਜੋ ਰਹਿਤ ਕਰੇ ਪੂਰੀ, ਜੋ ਰਹਿਤ ਕਰੇ ਪੂਰੀ, ਜੋ ਰਹਿਤ ਕਰੇ ਪੂਰੀ, ਉਹ ਸਾਹਿਬ ਮੈਂ ਉਸ ਦਾ ਚੇਲਾ।
ਲੱਖਾਂ ਵਿੱਚ ਚਮਕੇਗਾ, ਛੁਪਣਾ ਨਹੀਂ ਖਾਲਸਾ ਮੇਰਾ। ਲੱਖਾਂ ਵਿੱਚ ਚਮਕੇਗਾ, ਛੁਪਣਾ ਨਹੀਂ ਖਾਲਸਾ ਮੇਰਾ। ਲੱਖਾਂ ਵਿੱਚ ਚਮਕੇਗਾ, ਛੁਪਣਾ ਨਹੀਂ ਖਾਲਸਾ ਮੇਰਾ। ਹੋ ਹੋ। ਸਾਹਿਬਾਂ ਦੇ ਪਾਵਨ ਚਰਨਾਂ ਦੀ ਹਾਜ਼ਰੀ ਭਰਦੇ ਗੁਰੂ ਕੀ ਸੰਗਤ ਵੱਲੋਂ ਬੇਅੰਤ ਮਾਇਆ ਭੇਜੀ ਗਈ ਹੈ। ਬਹੁਤ ਹੀ ਸਤਿਕਾਰਯੋਗ ਜਥੇਦਾਰ ਮਲਕੀਤ ਸਿੰਘ ਜੀ ਯਾਤਰੀ, ਜਿਹੜੇ ਹਜੂਰ ਸਾਹਿਬ ਸਾਈਕਲ ਯਾਤਰਾ ਕਰਕੇ ਆਏ ਨੇ, ਮਹਾਰਾਜ ਦੀ ਕਿਰਪਾ ਹੈ, ਉਹਨਾਂ ਵੱਲੋਂ 100 ਰੁਪਏ ਮਾਨ ਭੇਜਿਆ ਗਿਆ ਹੈ। ਇੱਕ ਭਚੰਗੀ ਦਲਜੀਤ ਸਿੰਘ ਜੀ, ਉਹਨਾਂ ਵੱਲੋਂ ਵੀ 100 ਰੁਪਏ ਮਾਨ ਭੇਜਿਆ ਗਿਆ ਹੈ। ਆਪ ਸਾਰਿਆਂ ਦਾ ਧੰਨਵਾਦ, ਮਹਾਰਾਜ ਚੜ੍ਹਦੀ ਕਲਾ ਬਖਸ਼ਿਸ਼ ਕਰਨ ਜੀ। ਸਤ ਸੰਗਤ ਜੀ, ਉਸ ਖਾਲਸੇ ਬਾਰੇ ਮਹਾਰਾਜ ਕਹਿੰਦੇ, ਜਜਨ ਭਜਨ ਮਮ ਖਾਲਸਾ, ਖਾਲਸਾ ਪੂਜਵੇ ਜੋਗ। ਦਾਸ ਗੋਬਿੰਦ ਸਿੰਘ ਫਤਿਹ ਖਾਲਸਾ, ਦਰਸ ਪਰਸ ਮਿਟੇ ਸੋਗ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਆਪਾਂ ਗੁਰਪੁਰਬ ਮਨਾ ਰਹੇ ਹਾਂ। ਕੱਲ ਪ੍ਰਕਾਸ਼ ਪੁਰਬ ਹੈ, ਪੋਹ ਸੁਦੀ ਸੱਤਵੀਂ ਹੈ ਕੱਲ। ਯਾਦ ਰੱਖਿਓ, ਕੌਮ ਦੀਆਂ ਨੀਹਾਂ ਕਦੇ ਪੱਕੀਆਂ ਨਾ ਹੁੰਦੀਆਂ ਜੇ ਨੀਹਾਂ 'ਚ ਖੜੇ ਦੁਲਾਰੇ ਨਾ ਹੁੰਦੇ। ਅੱਜ ਮੰਦਰ ਸ਼ਿਵਾਲਿਆਂ 'ਚ ਵੱਜਦੇ ਨਾ ਛੈਣੇ, ਜੇ ਵੱਜੇ ਰਣਜੀਤ ਨਗਾਰੇ ਨਾ ਹੁੰਦੇ। ਹਿੰਦੂ ਨਾ ਹੁੰਦੇ, ਹਿੰਦੀ ਨਾ ਹੁੰਦੇ, ਹਿੰਦੁਸਤਾਨੀ ਸਾਰੇ ਨਾ ਹੁੰਦੇ। ਭਾਰਤ ਦੇ ਮੁਖੜੇ ਤੇ ਹੁੰਦੀ ਨਾ ਲਾਲੀ, ਜੇ ਗੁਰਾਂ ਨੇ ਦੇਸ਼ ਉੱਤੇ ਚਾਰੇ ਪੁੱਤ ਵਾਰੇ ਨਾ ਹੁੰਦੇ। ਇਹ ਦੇਸ਼ ਦੇਸ਼ ਨਾ ਹੁੰਦਾ ਅਗਰ ਪਿਤਾ ਦਸ਼ਮੇਸ਼ ਨਾ ਹੁੰਦਾ। ਕਲਗੀਧਰ ਮਹਾਰਾਜ ਦੀ ਸਿੱਖੀ ਨੂੰ ਸਾਂਭੀਏ। ਬੇਨਤੀ ਹੈ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਜੁੜੀਏ, ਵੱਧ ਤੋਂ ਵੱਧ ਬਾਣੀ ਪੜ੍ਹਿਆ ਕਰੋ। ਗੁਰੂ ਘਰ ਦੇ ਵਜ਼ੀਰਾਂ ਨੂੰ ਬੇਨਤੀ ਹੈ, ਗ੍ਰੰਥੀ ਸਿੰਘਾਂ ਨੂੰ, ਕਿ ਭਾਈ ਟਾਈਮ ਕੱਢ ਕੇ ਬੱਚਿਆਂ ਨੂੰ ਗੁਰਬਾਣੀ ਨਾਲ ਜੋੜਿਆ ਕਰੋ, ਸੰਥਿਆ ਕਰਾਇਆ ਕਰੋ, ਬਾਣੀ ਦੀ ਡਿਊਟੀ ਹੈ, ਮਹਾਰਾਜ ਦੀ ਕਿਰਪਾ। ਫਿਰ ਪ੍ਰਬੰਧਕ ਉਹਨਾਂ ਨੂੰ ਵੀ ਬੇਨਤੀ ਕਿ ਇਹਦਾ ਯੋਗ ਪ੍ਰਬੰਧ ਕਰਨ। ਇਹ ਬੱਚੇ ਜਿਹੜੇ ਸਤ ਸੰਗਤ ਜੀ ਕੋਮਲ ਹੁੰਦੇ ਨੇ, ਜਿਵੇਂ ਦਰਖਤ ਦੀ ਟਾਹਣੀ ਨੂੰ ਜਿੱਧਰ ਮਰਜ਼ੀ ਮੋੜ ਦਿਓ, ਉਹ ਮੁੜ ਜਾਂਦੀ ਹੈ, ਫਲੈਕਸੀਬਲ ਹੁੰਦੀ ਹੈ। ਤੇ ਜਦੋਂ ਟਾਹਣਾ ਬਣ ਜਾਂਦਾ ਹੈ, ਉਹਨੂੰ ਥੋੜਾ ਜਿਹਾ ਵੀ ਤੁਸੀਂ ਮੋੜ ਦੋਗੇ, ਉਹਨੂੰ ਮੋੜਨ ਦੀ ਕੋਸ਼ਿਸ਼ ਕਰੋਗੇ, ਉਹ ਟੁੱਟ ਤੇ ਜਾਏਗਾ ਪਰ ਮੁੜੇਗਾ ਨਹੀਂ। ਇਹ ਉਮਰ ਸਾਂਭ ਲਈਏ, ਪਨੀਰੀ ਸਾਂਭ ਲਈਏ, ਬਾਣੀ ਨਾਲ ਜੋੜੀਏ। ਬੀਬੀਆਂ ਨੂੰ ਬੇਨਤੀ, ਭਾਈ ਮੇਰੀਓ ਭੈਣੋ, ਮੇਰੀਓ ਮਾਤਾਵੋ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਜਿਹੜਾ ਸ਼ਿੰਗਾਰ ਚੰਗਾ ਲੱਗਦਾ ਹੈ, ਸਾਦਾ ਲਿਬਾਸ, ਔਰ ਗੁਰੂ ਮਹਾਰਾਜ ਦੀ ਸਿੱਖੀ ਦੇ ਜੋ ਗਹਿਣਾ ਹੈ, ਪੰਜ ਕਕਾਰ, ਪਾਓ ਤੁਸੀਂ ਸਾਰੇ। ਤੁਹਾਡੇ ਉੱਤੇ ਵੱਡੀ ਵੱਡੀ ਜ਼ਿੰਮੇਵਾਰੀ ਹੈ। ਸਿਆਣੇ ਕਹਿੰਦੇ, ਜਿਹੜੀ ਕੌਮ ਦੀ ਔਰਤ, ਜਿਸ ਕੌਮ ਦੀ ਲੇਡੀ ਜਾਗਰਤ ਹੁੰਦੀ ਹੈ, ਕੌਮ ਸਦਾ ਚੜ੍ਹਦੀ ਕਲਾ ਵਿੱਚ ਜਾਂਦੀ ਹੈ। ਮਾਫ ਕਰ ਦਿਓ ਮੇਰੀਓ ਭੈਣੋ, ਜਿਹੜੀਆਂ ਕੌਮਾਂ ਦੀ ਇਸਤਰੀ ਬੀਬੀਆਂ ਫੈਸ਼ਨ ਪ੍ਰਸਤ ਹੋ ਜਾਂਦੀਆਂ ਨੇ, ਆਪਣੇ ਵਜੂਦ ਨੂੰ, ਆਪਣੇ ਇਤਿਹਾਸ ਨੂੰ ਭੁੱਲ ਜਾਂਦੀਆਂ ਨੇ, ਮਾਫ ਕਰਿਓ, ਉਹਨਾਂ ਕੌਮਾਂ ਦਾ ਇਤਿਹਾਸ ਭਾਵੇਂ ਜਿੰਨਾ ਮਰਜ਼ੀ ਸ਼ਾਨਾਮਤੀ ਹੋਵੇ, ਭਵਿੱਖ ਕੋਈ ਬਹੁਤਾ ਵਧੀਆ ਨਹੀਂ ਹੁੰਦਾ। ਤੁਸੀਂ ਪਿਆਰ ਵਾਲੇ ਹੋ ਮੇਰੀਓ ਭੈਣੋ, ਮੇਰੀਓ ਧੀਓ, ਮੇਰੀਓ ਮਾਤਾਵੋ, ਸਾਂਭੋ ਇਸ ਮੋਰਚੇ ਨੂੰ। ਘਰਾਂ ਵਿੱਚ ਬਾਣੀ ਪੜ੍ਹੋ ਵੱਧ ਤੋਂ ਵੱਧ। ਵੀਰ ਭਰਾ ਵੀ ਬਾਣੀ ਪੜ੍ਹਿਆ ਕਰੋ, ਬਾਣੀ ਬਾਣੇ ਨਾਲ ਜੁੜੋ, ਅੰਮ੍ਰਿਤ ਛਕੋ, ਸਿੰਘ ਸਜੋ। ਇੱਕ ਬੇਨਤੀ ਹੋਰ ਕਹਿ ਕੇ ਸਮਾਪਤੀ ਕਰਾਂਗਾ। ਅੰਮ੍ਰਿਤ ਦੀ ਦਾਤ ਕੇਵਲ ਮਨੁੱਖ ਨੂੰ ਮਿਲਦੀ ਹੈ, ਹੋਰ ਕਿਸੇ ਜਾਮੇ 'ਚ ਨਹੀਂ ਮਿਲਦੀ। ਆਹ ਸਮਾਂ ਲੰਘ ਗਿਆ ਨਾ, ਫਿਰ 84 ਵਾਲਾ ਗੇੜ ਪੈ ਜਾਣਾ ਆ। ਜਿਹੜੀ ਟਰੈਵਲ ਹਿਸਟਰੀ ਸਾਡੀ ਰਹੀ ਹੈ, ਬਾਣੀ 'ਚ ਮਹਾਰਾਜ ਨੇ ਕਿਹਾ, ਮਹਾਰਾਜ ਕਹਿੰਦੇ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਭਏ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ, ਮਿਲ ਜਗਦੀਸ਼ ਮਿਲਨ ਕੀ ਬਰੀਆ, ਚਿਰੰਕਾਲ ਇਹ ਦੇਹ ਸਜਰੀਆ। ਇਹ ਸਾਰਾ ਕੁਝ ਅਸੀਂ ਕਰਕੇ ਆਏ ਹਾਂ ਮਨੁੱਖਾ ਦੇਹੀ ਤੋਂ ਪਹਿਲਾਂ। ਜੇ ਨਾ ਸਾਂਭਿਆ ਤੇ ਅੱਗੇ ਨੂੰ ਫੇਰ ਇਹ ਯਾਤਰਾ ਆਰੰਭ ਹੋ ਜਾਣੀ ਹੈ। ਇਸ ਕਰਕੇ ਬੇਨਤੀ ਹੈ ਭਾਈ ਸਾਰਿਆਂ ਨੂੰ, ਗੁਰੂ ਘਰ ਦਾ ਢਾਡੀ ਹੋਣ ਦੇ ਨਾਤੇ ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ, ਗੁਰੂ ਦੀ ਅਸੀਸਾਂ ਪ੍ਰਾਪਤ ਕਰੀਏ। ਇੰਨੀ ਕੁ ਸੇਵਾ ਕਰਿਓ ਪ੍ਰਵਾਨ। ਸਾਰੇ ਪੜਾਵਾਂ ਤੇ ਸਾਰੀਆਂ ਸੰਗਤਾਂ ਨੂੰ ਬੇਅੰਤ ਬੇਅੰਤ ਮਾਨ ਸਤਿਕਾਰ ਭੇਜਿਆ ਗਿਆ, ਸਭਨਾਂ ਦਾ ਧੰਨਵਾਦ ਹੈ। ਗੁਰਦੁਆਰਾ ਮੈਨੇਜਮੈਂਟ ਕਮੇਟੀ ਦਾ ਧੰਨਵਾਦ। ਗੁਰਦੁਆਰਾ ਗੁਰੂਸਰ ਸਾਹਿਬ ਪਾਤਸ਼ਾਹੀ ਛੇਵੀਂ ਦੇ ਸਮੁੱਚੇ ਹੀ ਪ੍ਰਬੰਧਕ ਬਹੁਤ ਪਿਆਰ ਵਾਲੇ ਹਨ, ਸਤਿਕਾਰ ਵਾਲੇ ਹਨ। ਪ੍ਰਧਾਨ ਜੀ, ਸਕੱਤਰ ਸਾਹਿਬਾਨ, ਖਜ਼ਾਨਚੀ, ਸਾਰਿਆਂ ਦਾ ਧੰਨਵਾਦ। ਗੁਰੂ ਕੇ ਵਜ਼ੀਰਾਂ ਦਾ ਧੰਨਵਾਦ। ਸਾਹਿਬ ਸੱਚੇ ਪਾਤਸ਼ਾਹ ਜੀ ਦੇ ਜਿਹੜੀ ਸੇਵਾਵਾਂ ਨਿਭਾ ਰਹੇ ਨੇ ਸਕੱਤਰ ਸਾਹਿਬਾਨ, ਉਹਨਾਂ ਦਾ ਧੰਨਵਾਦ। ਮਹਾਰਾਜ ਦੇ ਚੌਰ ਬਦਾਰ, ਗੁਰੂ ਕੇ ਪੰਜ ਪਿਆਰੇ ਨਿਸ਼ਾਨਚੀ, ਗੁਰੂ ਕੇ ਨਗਾਰਚੀ, ਗੁਰੂ ਦੇ ਪਿਆਰੇ ਸਾਰਿਆਂ ਦਾ ਹੀ ਧੰਨਵਾਦ। ਜਿਹੜੇ ਗੱਤਕੇ ਵਾਲੇ ਸਿੰਘ, ਉਹਨਾਂ ਦਾ ਵੀ ਧੰਨਵਾਦ। ਭੈਣਾਂ ਮਾਤਾਵਾਂ ਦਾ ਬਹੁਤਾ ਧੰਨਵਾਦ, ਬੱਚਿਆਂ ਦਾ ਧੰਨਵਾਦ। ਸਾਊਂਡ ਵਾਲੇ ਵੀਰ, ਵੀਰ ਸਤਨਾਮ ਸਿੰਘ ਜੀ ਗਿੱਲ, ਗਿੱਲ ਮਹਿਰੋਂ ਸਾਊਂਡ, ਉਹਨਾਂ ਦਾ ਧੰਨਵਾਦ, ਜਿਨ੍ਹਾਂ ਨੇ ਆਪਣੇ ਨਗਰ ਦੇ ਵਿੱਚ ਹਾਜ਼ਰ ਨਗਰ ਕੀਰਤਨ ਦਾ ਭਰਾਇਆ ਹੈ। ਮਹਾਰਾਜ ਦੇਹ ਅਰੋਗਤਾ, ਚੜ੍ਹਦੀ ਕਲਾ ਬਖਸ਼ਣ ਜੀ। ਆਓ ਹੁਣ ਧੰਨਵਾਦ ਕਰੀਏ ਗੁਰਦੇਵ ਪਿਤਾ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਦੀ ਛਤਰ ਛਾਇਆ ਬਾਣੀਆਂ ਕਹਾਣੀਆਂ ਪੜ੍ਹੀਆਂ ਔਰ ਸੁਣੀਆਂ ਹਨ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ, ਆਪ ਜੀ ਦਾ ਕੋਟ ਕੋਟ ਬਾਰੰਬਾਰ ਧੰਨਵਾਦ। ਦਾਸ ਇੰਨਾ ਕੁ ਕਹਿੰਦਾ ਆ, ਖਿਮਾ ਮੰਗਦਾ ਆ। ਸਾਥੀ ਭਾਈ ਕੁਲਵਿੰਦਰ ਸਿੰਘ ਜੀ, ਭਾਈ ਸਤਬੀਰ ਸਿੰਘ ਜੀ, ਸਰੰਗੀ ਵਾਦਕ ਭਾਈ ਜਸਵੀਰ ਸਿੰਘ ਜੀ, ਤਿੰਨੇ ਹੀ ਵੀਰਾਂ ਦਾ ਪਿੰਡ ਹਾਂਡੀ ਖੇੜਾ, ਡਿਸਟ੍ਰਿਕਟ ਅੰਬਾਲਾ, ਹਰਿਆਣਾ। ਦਾਸ ਗਿਆਨੀ ਲਖਵਿੰਦਰ ਸਿੰਘ ਪਾਰਸ, ਪਿੰਡ ਰਜੌਲੀ, ਡਿਸਟ੍ਰਿਕਟ ਅੰਬਾਲਾ। ਇੰਨਾ ਕੁ ਕਹਿੰਦਾ ਹੋਇਆ, ਆਪਣੀ ਭੁੱਲਾਂ ਨੂੰ ਖਿਮਾ ਮੰਗਦਾ ਹੋਇਆ ਔਰ ਗੁਰੂ ਚਰਨਾਂ 'ਚ ਅਰਦਾਸ, ਆਪ ਸੰਗਤਾਂ ਤੋਂ ਆਸੀਸ ਮੰਗਦਾ ਆ, ਜੋ ਕੁਝ ਮਹਾਰਾਜ ਬੁਲਾਉਂਦੇ ਨੇ ਇਹ ਜੀਵਨ 'ਚ ਕਮਾ ਸਕੀਏ, ਅਰਦਾਸ ਆਪ ਜੀ ਨੇ ਕਰਨੀ ਹੈ। ਆਓ ਪਿਆਰ ਵਿੱਚ, ਸਤਿਕਾਰ ਵਿੱਚ ਦੋਵੇਂ ਹੱਥ ਜੋੜੋ, ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਦੇ ਸਰੂਪ ਨੂੰ ਆਪਣੇ ਨੇਤਰਾਂ ਵਿੱਚ, ਆਪਣੇ ਦਿਲੋਂ ਦਿਮਾਗ ਵਿੱਚ, ਆਪਣੇ ਹਿਰਦੇ ਵਿੱਚ ਲਿਆਓ ਤੇ ਗੱਜ ਕੇ ਬਾਪੂ ਨੂੰ ਫਤਿਹ ਬੁਲਾਓ। ਆਖੋ ਜੀ, ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,